ਬਾਰੇ ਗੱਲ ਜ਼ਰੂਰੀ ਕਰਾਂਗੇ। ਪਹਿਲੀ ਬੁੱਢਾ ਦਲ, ਉਦੋਂ ਬਾਅਦ ਵਿਧੀ ਚੰਦ ਦਲ, ਉਦੋਂ ਬਾਅਦ ਤਰਨਾ ਦਲ, ਹਰੀਆਂ ਵੇਲਾਂ, ਦਮਦਮੀ ਟਕਸਾਲ। ਕਿਸਾਨ ਅੰਨਦਾਤਾ ਤੇ ਦਾਤੇ ਪੂਜਣ ਯੋਗ ਹੁੰਦੇ ਆ। ਅਸੀਂ ਤੁਹਾਡੇ ਚਰਨਾਂ ਦੀ ਧੂੜ ਆ ਜੀ। ਇੱਕ ਤਾਂ ਦਾਤਾ ਸਾਨੂੰ ਸਾਹ ਦਿੰਦਾ, ਤੁਸੀਂ ਸਾਨੂੰ ਅੰਨ ਦਿੰਦੇ, ਅਸੀਂ ਦੋਨਾਂ ਬਿਨਾਂ ਜਿਉਂਦੇ ਨਹੀਂ ਰਹਿ ਸਕਦੇ। ਹੋਰ ਤੁਸੀਂ ਸਾਨੂੰ ਕੀ ਦਿੰਦੇ ਆ? ਤੁਸੀਂ ਦਲਾਂ ਪੰਥਾਂ ਨੂੰ ਪੁੱਤ ਪਾਲ ਪਾਲ ਕੇ ਦਿੱਤੇ, ਤੁਸੀਂ ਦਲਾਂ ਪੰਥਾਂ ਨੂੰ ਬੁਲਟ ਪ੍ਰੂਫ ਗੱਡੀਆਂ ਦਿੱਤੀਆਂ। ਦਲਾਂ ਪੰਥਾਂ ਕੋਲੇ ਆਲ ਇੰਡੀਆ ਵੈਪਨ ਨੇ, ਦਲਾਂ ਪੰਥਾਂ ਕੋਲੇ ਰੋਜ਼ ਰੋਜ਼ ਅੱਗ ਲਾਉਣਾ ਲੋਟਾਂ ਨੂੰ ਮੁੱਕਦੇ ਨਹੀਂ ਹੈਗੇ। ਕੋਈ ਵੀ ਇੰਨੇ ਇਕੱਠ ਵਿੱਚੋਂ ਐਸਾ ਸਿੱਖ ਨਹੀਂ ਹੈਗਾ ਜਿਹਦੇ ਕੋਲੇ ਇੰਨੀ ਜ਼ਮੀਨ ਹੋਵੇ ਜਿੰਨੀ ਇੱਕ ਦਲ ਪੰਥ ਕੋਲੇ ਆ। ਤੇ ਸਾਨੂੰ ਸੋਚਣਾ ਪੈਣਾ ਅਸੀਂ ਕਰ ਕੀ ਰਹੇ ਆ। ਜਦੋਂ ਕਿਤੇ ਰਣਨੀਤੀ ਵਿੱਚ ਫਰਕ ਪੈ ਜੇ ਨਾ, ਤੁਰ ਲੱਗੇ, ਉਦੋਂ ਜੰਗਾਂ ਹਾਰ ਜਾਂਦੇ ਆ। ਆਹ ਕੀ ਆ, ਕਿੱਡੀ ਕੁ ਗੱਲ ਆ, ਇਹ ਕਾਬਲ ਕੰਧਾਰ ਤੋਂ ਦੂਰ ਆ ਕਿਤੇ। ਤੁਸੀਂ ਜੰਗ ਨਹੀਂ ਕਰਨੀ, ਤੁਹਾਡਾ ਫਰਜ਼ ਥੋੜੀ ਆ ਜੰਗ ਕਰਨਾ। ਉਹ ਤੁਸੀਂ ਸਾਨੂੰ ਇੱਥੇ ਕਰਤਾ, ਸਾਡੇ ਕੋਲੇ ਗੱਡੀਆਂ ਨੇ ਕਰੋੜਾਂ ਕਰੋੜਾਂ ਦੀਆਂ, ਮੇਰੇ ਕੋਲੇ ਵੀ ਆ ਪੰਜਾਹ ਲੱਖ ਦੀ ਗੱਡੀ, ਉਹ ਤੁਸੀਂ ਦਿੱਤੀ ਆ, ਤੁਹਾਡੀ ਆ ਗੱਡੀ। ਤੇ ਜੇ ਮੈਂ ਅੱਜ ਘਰੇ ਬਰਾਂਡੇ 'ਚ ਲਾ ਕੇ ਤੇ ਪੈ ਜਾ ਤੇ ਉੱਥੋਂ ਮੈਂ ਵੀਡੀਓ ਪਾ ਕੇ ਕਹਿਦਾ ਵੀ ਜੇ ਕਿਸਾਨ ਕਹਿਣਗੇ ਤਾਂ ਅਸੀਂ ਹਰ ਤਰ੍ਹਾਂ ਦੀ ਮਦਦ ਕਰਨ ਲਈ ਤਿਆਰ ਆ ਤੇ ਅਸੀਂ ਕੋਈ ਬਾਰਡਰ ਨਹੀਂ ਬਣ ਸਕਦੇ, ਉਹਦਾ ਇੱਥੇ ਆਉਣਾ ਪੈਣਾ। ਇਹ ਤੁਹਾਨੂੰ ਚਾਹੀਦਾ। ਜਿਵੇਂ ਤੁਸੀਂ ਕਹਿੰਦੇ ਨਾ ਅਸੀਂ ਪਿੰਡਾਂ 'ਚ ਆਏ ਲੀਡਰਾਂ ਨੂੰ ਘੇਰਾਂਗੇ ਵੀ ਤੁਸੀਂ ਸਾਡੇ ਲਈ ਕੀ ਕੀਤਾ, ਤੁਹਾਨੂੰ ਵੋਟਾਂ ਪਾ ਕੇ ਜਿਤਾਇਆ, ਤਾਂ ਪੰਜਾਂ ਸਾਲਾਂ ਪਿੱਛੋਂ ਬਦਲ ਲਓਗੇ। ਬਾਬੇ ਨਹੀਂ ਬਦਲ ਸਕਦੇ ਤੁਸੀਂ। ਤੁਹਾਡਾ ਫਰਜ਼ ਆ ਘਰੇ ਰਹਿਣਾ ਕਿਸਾਨਾਂ ਦਾ। ਤੁਸੀਂ ਸਾਨੂੰ ਫਸਲ ਦਿੰਦੇ ਆ ਛੇ ਮਹੀਨਿਆਂ ਪਿੱਛੋਂ, ਤੁਸੀਂ ਸਾਨੂੰ, ਮੈਂ ਕਹਿਣਾ ਨਹੀਂ ਚਾਹੁੰਦਾ, ਦਸਵੰਧ ਟੈਕਸ ਦੇ ਰੂਪ 'ਚ ਦਿੰਦੇ ਆ ਗੁਰੂ ਘਰਾਂ ਨੂੰ, ਉਹਨੂੰ ਦਸਵੰਧ ਕਹਿਤਾ ਅੱਜ ਕੱਲ੍ਹ ਦੇ ਬਾਬਿਆਂ ਨੇ। ਉਹ ਕੌਣ ਸੀ? ਬਾਬਾ ਦੀਪ ਸਿੰਘ ਜੀ ਹੋਣੀ ਬੁੱਢੀ ਉਮਰੇ ਜਿਨ੍ਹਾਂ ਨੇ ਸਿਰ ਤਲੀ ਤੇ ਧਰ ਕੇ ਦਰਬਾਰ ਸਾਹਿਬ ਯਾਦ ਕਰਵਾਇਆ। ਉਹ ਕੌਣ ਸੀ? ਭਾਈ ਸੁੱਖਾ ਸਿੰਘ, ਮਹਿਤਾਬ ਸਿੰਘ, ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਵੱਢਿਆ। ਬਾਬਾ ਬੰਦਾ ਸਿੰਘ ਬਹਾਦਰ ਹੋਣੀ ਕੌਣ ਸੀਗੇ ਜਿਨ੍ਹਾਂ ਨੇ ਚੱਪੜ ਚਿੜੀ ਤੇ ਆ ਕੇ ਮੈਦਾਨ ਫਤਿਹ ਕੀਤੇ? ਉਹ ਇਹ ਇਹਨਾਂ ਦੇ ਵਿੱਚੋਂ ਇਹਨਾਂ ਦੇ ਪੁਰਖੇ ਸੀਗੇ, ਵੱਡੇ ਸੀਗੇ, ਜਿਨ੍ਹਾਂ ਦੀਆਂ ਗੱਦੀਆਂ ਤੇ ਬੈਠੇ ਆ। ਬੁੱਢੇ ਦਲ ਦੀ ਗੱਦੀ ਸਮੂਹ ਸੰਪਰਦਾਵਾਂ ਜਥੇਬੰਦੀਆਂ ਦੀ ਗੱਦੀ ਨੂੰ ਸਿਰ ਝੁਕਦਾ, ਪਰ ਸਾਡਾ ਰੋਸਾ ਹੈਗਾ ਦਲ ਪੰਥਾਂ ਦੇ ਮੁਖੀਆਂ ਦੇ ਨਾਲ। ਤਿੰਨ ਸਾਲ ਪਹਿਲਾਂ ਵੀ ਇਹ ਗੱਲ ਕੀਤੀ ਸੀ ਤੇ ਮੇਰੇ ਤੇ ਚੜ੍ਹਾਈ ਕੀਤੀ ਇਹਨਾਂ ਨੇ।
ਮੈਂ ਕਦੇ ਕੋਈ ਹਥਿਆਰ ਨਹੀਂ ਰੱਖਦਾ, ਨਾ ਮੇਰੇ ਨਾਲ ਕੋਈ ਸਿਕਿਉਰਿਟੀ ਹੁੰਦੀ ਆ, ਖੁੱਲੀ ਛੁੱਟੀ ਇਹਨਾਂ ਨੂੰ ਦਿੱਤੀ ਹੋਈ ਆ। ਪਰ ਜਿੰਨਾ ਚਿਰ ਤੁਸੀਂ ਇਹਨਾਂ ਨੂੰ ਘੇਰਦੇ ਨਹੀਂ ਨਾ ਸਾਰਿਆਂ ਨੂੰ, ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਕੱਲੀ ਨੌਜਵਾਨਾਂ ਦੇ ਵਿੱਚ ਸਪਿਰਟੀ ਨਹੀਂ ਖਰਾਬ ਕੀਤੀ ਇਹਨਾਂ ਨੇ, ਤੁਹਾਨੂੰ ਇੰਨੇ ਕੁ ਨਪੁੰਸਕ ਬਣਾ ਦਿੱਤਾ, ਇਹਨਾਂ ਨੇ ਬ੍ਰਹਮ ਗਿਆਨ ਵੀ ਖਰਾਬ ਕਰਤਾ। ਕੋਈ ਅੱਜ ਤੋਂ ਬਾਅਦ ਤੁਹਾਨੂੰ ਲੱਗਦਾ ਕੋਈ ਬ੍ਰਹਮ ਗਿਆਨੀ ਜੰਮੂਗਾ ਜਿਹੜੇ ਸਾਹਮਣੇ ਇਹ ਬੈਠੇ ਆ ਸੱਪ ਬਣੇ? ਤੁਸੀਂ ਇਹਨਾਂ ਨੂੰ ਕਹੋ, ਤੁਹਾਡੇ ਕੋਲੇ ਆਉਂਦੇ ਆ, ਤੁਸੀਂ ਉਹਨਾਂ ਕੋਲੇ ਜਾਂਦੇ ਆ, ਤੁਸੀਂ ਰੱਬ ਮੰਨਦੇ ਆ, ਸਿਰਫ ਇੱਕ ਸਵਾਲ ਕਰੋ, ਬਾਬਾ ਜੀ ਕਿਸਾਨੀ ਮੋਰਚੇ ਤੇ ਸਾਡੇ ਸਿੰਘ ਸ਼ਹੀਦ ਹੋ ਗਏ, ਬੱਚੇ ਸ਼ਹੀਦ ਹੋ ਗਏ, ਚੁੱਪ। ਗੁਰੂ ਘਰਾਂ ਨੂੰ ਅੱਗ ਲਾਤੀ, ਚੁੱਪ। ਗੁਰੂ ਗ੍ਰੰਥ ਸਾਹਿਬ ਦੀਆਂ ਪੋਥੀਆਂ ਨੂੰ, ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਨੂੰ ਬੇਅਦਬੀ ਕਰਕੇ ਨਾਲੀਆਂ 'ਚ ਸਿੱਟਤਾ, ਰੂੜੀਆਂ 'ਚ ਦੱਬਤਾ, ਚੁੱਪ। ਸਾਡੇ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਚੁੱਪ। ਦੀਪ ਸਿੱਧੂ ਨੂੰ ਕਤਲ ਹੋ ਗਿਆ, ਚੁੱਪ। ਅੱਜ ਫੇਰ ਤੁਸੀਂ ਸ਼ਹੀਦ ਹੋਈ ਜਾਂਦੇ ਆ ਇੱਥੇ ਸ਼ੰਭੂ ਬਾਰਡਰ ਤੇ, ਤੁਹਾਡਾ ਕਸੂਰ ਕੀ ਆ? ਤੁਸੀਂ ਸਾਨੂੰ ਪੈਸਾ ਦਿੰਦੇ, ਤੁਸੀਂ ਸਾਨੂੰ ਅੰਨ ਦਿੰਦੇ, ਤੁਸੀਂ ਸਾਨੂੰ ਗੱਡੀਆਂ ਦਿੰਦੇ ਆ, ਤੁਹਾਡੇ ਜੇਬਾਂ 'ਚੋਂ ਪੈਸੇ ਇਕੱਠੇ ਕਰਕੇ ਅਸੀਂ ਗੁਰਦੁਆਰੇ ਤੇ ਸੋਨਾ ਚੜੀ ਜਾਂਦੇ ਆ, ਤੇ ਉਹਦਾ ਸੁੱਖ ਤੁਹਾਨੂੰ ਨਹੀਂ ਹੈਗਾ। ਤੁਸੀਂ ਕੋਈ ਵੀ ਸੰਪਰਦਾ ਜਥੇਬੰਦੀ ਆ, ਇਹਨਾਂ ਨੇ ਬਾਹਰ ਜ਼ਮੀਨਾਂ ਲੈ ਲਈਆਂ ਤੁਹਾਡੀਆਂ ਇੱਥੋਂ ਵਾਲੀਆਂ ਵੇਚ ਕੇ। ਤੁਸੀਂ ਕਹਿੰਦੇ ਆ ਨਾ ਲੈਂਡ ਬਣਾਉਂਦੇ ਆ, ਬੰਬੇ ਤੋਂ ਆ ਕੇ ਦਿੱਲੀ ਵਾਲੇ ਆ ਕੇ ਤੁਹਾਡੀਆਂ ਜ਼ਮੀਨਾਂ ਕਵਰ ਕਰਾਉਂਦੇ ਆ, ਉਹਦਾ ਤੁਹਾਡੀ ਨਿਗਾਹ ਤਾਂ ਜੇ ਇੱਕ ਸੇਵਾ ਦੇ ਆੜ ਦੇ ਵਿੱਚ ਤੁਹਾਡੀਆਂ ਜ਼ਮੀਨਾਂ ਰਿਕਵਰ ਦਲਾਂ ਪੰਥਾਂ ਨੂੰ ਹੋਈ ਜਾਂਦੀਆਂ, ਉਹ ਕਿਹਨੂੰ ਦਿਸੂਗਾ ਕੋਈ?
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।